ਸਾਥੀਓ, ਤਸਵੀਰਾਂ ਤੁਹਾਨੂੰ ਕਰਿਆਮ ਰੋਡ ਦੀਆਂ ਦਿਖਾ ਰਹੇ ਹਾਂ, ਜੋ ਹੁਣ ਹੌਲੀ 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 ਰੇਲਵੇ ਰੋਡ ਬਣਦਾ ਜਾ ਰਿਹਾ। ਸਰਕਾਰਾਂ ਦੇ ਦਾਅਵੇ ਵਾਅਦੇ ਤਾਂ ਬਹੁਤ ਵੱਡੇ ਹੁੰਦੇ ਆ ਕਿ ਦੇਖੋ ਜੀ, ਅਸੀਂ ਸੜਕਾਂ ਇਹੋ ਜਿਹੀਆਂ ਬਣਾ ਦਾਂਗੇ ਕਿ ਤੁਹਾਨੂੰ ਹਵਾ ਹਵਾਈ ਮਹਿਸੂਸ ਹੋਊ, ਲੇਕਿਨ ਜਿਹੜੇ ਇਹ ਟੋਏ ਆ, ਲੋਕਾਂ ਦੇ ਕਹਿਣ ਦੇ ਮੁਤਾਬਕ ਗੱਲ ਕਰੀਏ ਤਾਂ ਉਹ ਕਹਿੰਦੇ ਆ ਕਿ ਟੋਏ ਜਿਹੜੇ ਆ ਇਹ ਸੁਰੰਗ ਦਾ ਰੂਪ ਲੈ ਰਹੇ ਆ। ਅਜਿਹੀ ਸੁਰੰਗ ਬਣਦੇ ਜਾ ਰਹੇ ਆ ਕਰਿਆਮ ਰੋਡ ਤੇ ਟੋਏ, ਕਿਉਂ ਪ੍ਰਤੀਤ ਹੁੰਦਾ ਕਿ ਜਿਵੇਂ ਰਸ਼ੀਆ ਵਾਲਿਆਂ ਨੇ ਯੂਕਰੇਨ ਦੇ ਉੱਤੇ ਕੋਈ ਹਮਲਾ ਕੀਤਾ ਹੋਵੇ ਜਾਂ ਕਿਸੇ ਨੇ ਕੋਈ ਸੁਰੰਗ ਬਣਾਈ ਹੋਵੇ ਇੱਥੋਂ ਬਗਦਾਦ ਤੱਕ ਜਾਣ ਦੀ। ਮਤਲਬ ਇਹ ਲੋਕੀ ਟਿੱਪਣੀਆਂ ਕਰਦੇ ਆ। ਲੋਕ ਕਹਿੰਦੇ ਕਿ ਗੱਡੀਆਂ ਫਸਦੀਆਂ, ਗੱਡੀਆਂ ਉਲਟਦੀਆਂ, ਗੱਡੀਆਂ ਪਲਟਦੀਆਂ, ਪਰ ਕਦੀ ਜਿਹੜੇ ਇਹ ਸਿਆਸਤਦਾਨ ਹੈ ਇਹਨਾਂ ਦੀ ਕੁਰਸੀ ਨਹੀਂ ਪਲਟਦੀ। ਇਹ ਤਸਵੀਰ ਤੁਸੀਂ ਦੇਖੋ ਕਰਿਆਮ ਰੋਡ ਦੀ ਹੈ। ਇਹ ਪਿਕਅਪ ਗੱਡੀ ਜਿਹੜੀ ਹੈ ਉਹ ਕਿਸ ਤਰੀਕੇ ਦੇਖੋ, ਉਹਦੇ ਅਗਲੇ ਚੱਕੇ ਚੱਕੇ ਗਏ ਨੇ, ਅਗਲੇ ਚੱਕੇ ਚੱਕੇ ਗਏ ਨੇ।
ਲਓ ਜੀ, ਆ ਕਰਿਆਮ ਰੋਡ ਦਾ ਹਾਲ ਦੇਖ ਲਓ, ਜੀਪਾਂ ਪਲਟਦੀਆਂ ਪਈਆਂ ਆ, ਟੋਏ ਦੇਖੋ ਕਿੱਡੇ ਕਿੱਡੇ ਆ। ਹੁਣ ਤਾਂ ਸੁਰੰਗਾਂ ਬਣਨੀਆਂ ਸ਼ੁਰੂ ਹੋ ਗਈਆਂ ਜੀ ਖੂਫੀਆ।